ਕਾਂਡ 11ਵਾਂ। ਦੁੱਲਾ ਪਿੰਡ ਵਿੱਚ ਫਿਰ ਕੇ ਸੱਥਾਂ ਦੇ ਲੋਕਾਂ ਕੋਲ ਖੜ੍ਹਦਾ ਤੇ ਗੱਲਾਂ ਕਰਦਾ, ਪਰ ਸਰਦਾਰੋ ਦਾ ਕੋਈ ਪਤਾ ਨਹੀਂ ਲੱਗਦਾ ਸੀ। ਉਹ ਜਾਣ ਪਛਾਣ ਵਾਲੇ ਬੰਦਿਆਂ ਦੇ ਘਰੀਂ ਵੀ ਗਿਆ ਸੀ। ਕਈ ਦਿਨ ਪਿੰਡ ਅੰਦਰ ਫਿਰਦਾ ਰਿਹਾ, ਨਾ ਉਹਨੂੰ ਹਵੇਲੀ ਵਿੱਚ ਚੈਨ ਸੀ ਤੇ ਨਾ ਹੋਰ ਕਿਧਰੇ ਬੈਠ ਖੜ੍ਹ ਕੇ। ਜਿੱਥੇ ਵੀ ਕਿਧਰੇ ਸਰਦਾਰੋ ਦੀ ਗੱਲ ਛਿੜੀ, ਬੰਦਿਆਂ ਨੇ ਉਹਦੇ ਨਾਲ ਪੂਰੀ ਹਮਦਰਦੀ ਦਿਖਾਈ ਸੀ। ਉਹਨੂੰ ਲੱਗਿਆ ਨਹੀਂ ਸੀ ਕਿ ਉਹ ਕੋਈ ਗ਼ੈਰ ਹੈ। ਮੈਂਗਲ ਦਾ ਨਾਂ ਆਉਂਦਾ ਤਾਂ ਚੁੱਪ ਕਰ ਜਾਂਦੇ। ਬਹੁਤੇ ਇਹੀ ਆਖਦੇ ਕਿ ਉਹ ਤਾਂ ਪਿੰਡ ਵਿੱਚ ਹੀ ਹੈ। ਪਿੰਡ ਦੀਆਂ ਜਾਣੂ ਪਛਾਣੂ ਬੁੜ੍ਹੀਆਂ ਦੁੱਲੇ ਨੂੰ ਆਪ ਖੜ੍ਹਾ ਲੈਂਦੀਆਂ ਤੇ ਉਹਦੇ ਨਾਲ ਸਰਦਾਰੋ ਦੀਆਂ ਗੱਲਾਂ ਕਰਦੀਆਂ। ਉਹਨੂੰ ਚਿੱਤ ਟਿਕਾਣੇ ਰੱਖਣ ਲਈ ਆਖਦੀਆਂ। ਦੁੱਲੇ ਨੂੰ ਕੋਈ ਸਮਝ ਨਾ ਆਉਂਦੀ, ਉਹ ਕੀ ਕਰੇ, ਕੀ ਨਾ ਕਰੇ, ਕਿੱਥੇ ਜਾਵੇ ਹੁਣ ਸਰਦਾਰੋ ਦਾ ਪਤਾ ਲੈਣ। ਉਹ ਤਾਂ ਸਾਰੇ ਜਾ ਆਇਆ ਸੀ। ਕੁੜੀਆਂ ਨੂੰ ਪਤਾ ਲੱਗਿਆ, ਉਹ ਵੀ ਆਈਆਂ, ਚਾਰ-ਚਾਰ ਪੰਜ-ਪੰਜ ਦਿਨ ਰਹੀਆਂ ਤੇ ਚਲੀਆਂ ਗਈਆਂ। ਪਿਓ ਨਾਲ ਦੁੱਖ ਸੁੱਖ ਕਰ ਗਈਆਂ। ਜੁਆਈ ਵੀ ਆਏ ਸਨ, ਆਖ ਰਹੇ ਸਨ, "ਕੋਈ ਨਹੀਂ, ਅਸੀਂ ਵੀ ਕਰਾਂਗੇ ਕਿਧਰੇ ਪਤਾ ਸੁਤਾ, ਜੇ ਕਿਧਰੇ ਜਿਉਂਦੀ ਹੋਈ ਤਾਂ ਆਪੇ ਆਜੂ।" ਕਰਮੋ ਝੋਰਾ ਕਰਦੀ ਸੀ, "ਮਾਸੀ ਨੂੰ ਕਿਸੇ ਨੇ ਮਾਰ ਤਾ ਨਾ ਹੋਵੇ ਬਾਪੂ?" ਵੱਡੇ ਦੋਵੇਂ ਮੁੰਡੇ ਨਹੀਂ ਆਏ। ਖੱਡੂ ਨੇ ਤਾਂ ਆਉਣਾ ਕਾਹਦਾ ਸੀ? ਤੇ ਫੇਰ ਅਬੋਹਰ ਵਾਲੇ ਆਏ ਸਨ। ਉਹਨਾਂ ਨੂੰ ਦੁੱਲੇ ਨਾਲੋਂ ਵੱਡਾ ਦੁੱਖ ਸੀ, ਉਹਨਾਂ ਦੀ ਧੀ ਗਈ ਕਿੱਧਰ? ਕਦੇ-ਕਦੇ ਉਹ ਦੁੱਲੇ ਉੱਤੇ ਹੀ ਸ਼ੱਕ ਕਰਦੇ। ਉਹਤੋਂ ਊਟ ਪਟਾਂਗ ਸਵਾਲ ਪੁੱਛਦੇ। ਦੁੱਲੇ ਦਾ ਵੱਡਾ ਸਾਲਾ ਤਾਂ ਇੱਥੋਂ ਤੱਕ ਵੀ ਕਹਿ ਗਿਆ, "ਕੁੜੀ ਅਸੀਂ ਤੇਰੇ ਹੱਡਾਂ ਚੋਂ ਕੱਢਣੀ ਆ ਦੁੱਲਿਆ, ਤੂੰ ਆਪ ਹੀ ਕੁਝ ਕੀਤਾ ਉਹਨੂੰ।" ਅਬੋਹਰ ਵਾਲਿਆਂ ਦੀਆਂ ਗੱਲਾਂ ਸੁਣ ਕੇ ਦੁੱਲਾ ਹੋਰ ਦੁਖੀ ਹੁੰਦਾ। ਉਹ ਹੈਰਾਨ ਪਰੇਸ਼ਾਨ ਸੀ, ਉਹਦੀ ਤੀਵੀਂ ਗਈ, ਇਹ ਸਾਲੇ ਆਹ ਗੱਲਾਂ ਕਰਦੇ ਆ। ਤੇ ਫੇਰ ਜਦੋਂ ਮੈਂਗਲ 15-20 ਦਿਨ ਪਿੰਡ ਵਿੱਚ ਦੇਖਿਆ ਹੀ ਨਾ ਕਿਧਰੇ, ਦੁੱਲੇ ਦਾ ਸ਼ੱਕ ਪੱਕਾ ਹੋ ਗਿਆ। ਪਿੰਡ ਦੇ ਲੋਕ ਵੀ ਇਹੀ ਗੱਲਾਂ ਕਰਦੇ, ਪਰ ਉਹ ਹੈਰਾਨ ਇਸ ਗੱਲ ਉੱਤੇ ਸਨ ਕਿ ਮੈਂਗਲ ਪਹਿਲਾਂ-ਪਹਿਲਾਂ ਇੱਥੇ ਹੀ ਕਿਉਂ ਫਿਰਦਾ ਸੀ? ਸਰਦਾਰੋ ਨਹੀਂ ਸੀ ਤੇ ਉਹ ਇੱਥੇ ਸੀ। ਇਹ ਕੀ ਚਲਾਕੀ ਹੋਈ ਬਈ ਮੈਂਗਲ ਦੀ? ਬੰਦੇ ਧੌਂਕਲ ਨੂੰ ਜਾ ਕੇ ਵੀ ਪੁੱਛਦੇ। ਧੌਂਕਲ ਤਾਂ ਆਪ ਹੈਰਾਨ ਸੀ ਕਿ ਮੈਂਗਲ ਗਿਆ ਕਿੱਧਰ? ਕੋਈ ਕੰਮ ਉਹ ਹੁਣ ਬੇਸ਼ੱਕ ਨਹੀਂ ਕਰਦਾ ਸੀ, ਲੰਡੌਰ ਬਣਿਆ ਫਿਰਦਾ ਰਹਿੰਦਾ, ਪਰ ਉਹ ਉਹਦਾ ਭਾਈ ਤਾਂ ਸੀ, ਉਹਦੀ ਬਾਂਹ ਸੀ, ਉਹ ਕਿੱਥੇ ਹੈ? ਧੌਂਕਲ ਦੁਖੀ ਹੁੰਦਾ। ਦੁੱਲਾ ਮੁੜ ਕੇ ਧੌਂਕਲ ਦੇ ਘਰ ਨਹੀਂ ਗਿਆ। ਉਸ ਦਿਨ ਜ਼ੋਰ ਦਾ ਮੀਂਹ ਪਿਆ ਸੀ ਤੇ ਫੇਰ ਸਾਰੀ ਰਾਤ ਕਣੀਆਂ ਪੈਂਦੀਆਂ ਰਹੀਆਂ ਸਨ। ਕਦੇ-ਕਦੇ ਭਾਰੀ ਛੜਾਕਾ ਉਤਰਦਾ, ਬੱਦਲ ਗੜ-ਗੜ ਕਰਕੇ ਗੱਜਦਾ, ਜਿਵੇਂ ਪਾਟ ਕੇ ਕਿਧਰੇ ਖੇਤਾਂ ਵਿੱਚ ਢੇਰੀ ਹੋ ਗਿਆ ਹੋਵੇ। ਚੁਬਾਰੇ ਦੇ ਅੰਦਰ ਤੱਕ ਬਿਜਲੀ ਚਮਕ ਜਾਂਦੀ। ਅਜਿਹਾ ਬਰਸਾਤੀ ਮੌਸਮ ਦੁੱਲੇ ਨੂੰ ਹੋਰ ਇਕੱਲਾ ਕਰ ਜਾਂਦਾ। ਉਹਦੇ ਕੋਲ ਪਈ ਖਾਲੀ ਮੰਜੀ ਉਹਨੂੰ ਡਰਾਉਂਦੀ। ਹਨੇਰੇ ਵਿੱਚ ਕਦੇ ਉਹਨੂੰ ਲੱਗਦਾ ਸੀ ਕਿ ਮੰਜੀ ਖੜ੍ਹੀ ਹੋ ਗਈ ਹੈ, ਹੁਣ ਉਸ ਨੇ ਸਰਦਾਰੋ ਦਾ ਰੂਪ ਧਾਰਨ ਕਰ ਲਿਆ ਹੈ। ਛੇਤੀ ਹੀ ਉਹ ਉਹਦੇ ਬਿਸਤਰੇ ਉੱਤੇ ਆ ਬੈਠੇਗੀ ਤੇ ਉਹਦੇ ਪਿੰਡੇ ਨੂੰ ਹੱਥ ਲਾ ਕੇ ਉਹਨੂੰ ਜਗਾਵੇਗੀ। ਪਰ ਅਜਿਹਾ ਕੁਝ ਵੀ ਨਾ ਵਾਪਰਦਾ। ਦੁੱਲੇ ਦੀਆਂ ਅੱਖਾਂ ਟੱਡੀਆਂ ਰਹਿ ਜਾਂਦੀਆਂ। ਦੁੱਲੇ ਨੂੰ ਨੀਂਦ ਆਉਂਦੀ ਸੀ, ਨਹੀਂ ਵੀ ਆਉਂਦੀ ਸੀ। ਉਖੜੀ-ਉਖੜੀ ਨੀਂਦ, ਜਿਵੇਂ ਉਹ ਜਾਗਦਾ ਹੀ ਪਿਆ ਹੋਵੇ। ਉਹਦੇ ਦਿਮਾਗ ਵਿੱਚ ਖ਼ਿਆਲਾਂ ਦੀ ਲੜੀ ਸੱਪ ਵਾਂਗ ਵਲ ਖਾ ਕੇ ਤੁਰਦੀ।
ਉਹ ਸੋਚਦਾ, ਸਰਦਾਰੋ ਹੁਣ ਮੁੜ ਕੇ ਉਹਦੇ ਕੋਲ ਕਦੇ ਨਹੀਂ ਆਵੇਗੀ। ਉਹ ਉਹਨੂੰ ਹੁਣ ਕਦੇ ਨਹੀਂ ਮਿਲੇਗੀ। ਉਹਦਾ ਦਿਲ ਨਰਮ ਪੈ ਜਾਂਦਾ, ਗੁੱਸਾ ਕਿਧਰੇ ਦੂਰ ਜਾ ਖੜ੍ਹਾ ਹੁੰਦਾ। ਉਹਨੂੰ ਆਪਣੇ ਆਪ ਨਾਲ ਘਿਰਣਾ ਹੋਣ ਲੱਗਦੀ। ਉਹ ਆਪਣੇ ਆਪ ਉੱਤੇ ਲਾਹਨਤਾਂ ਪਾਉਂਦਾ। ਉਹ ਕਿਉਂ ਸਰਦਾਰੋ ਨੂੰ ਮਿੱਟੀ ਵਾਂਗ ਕੁੱਟ ਸੁੱਟਦਾ ਸੀ? ਉਹ ਵੀ ਤਾਂ ਆਖਰ ਹੱਡ ਮਾਸ ਦੀ ਬਣੀ ਹੋਈ ਸੀ, ਸੁੱਕੀ ਲੱਕੜ ਨਹੀਂ ਸੀ। ਉਹਨੂੰ ਕੀ ਅਧਿਕਾਰ ਸੀ ਉਹਨੂੰ ਮਾਰਨ ਕੁੱਟਣ ਦਾ? ਪਤਾ ਹੋਣ ਕਰਕੇ ਜੋ ਕੋਈ ਅਧਿਕਾਰ ਸੀ ਤਾਂ ਕੀ ਉਹ ਅਧਿਕਾਰ ਉਹਦੇ ਕੋਲ ਕਾਇਮ ਰਹਿ ਗਿਆ? ਆ ਬੈਠਾ ਹੈ ਇਕੱਲੇ ਦਾ ਇਕੱਲਾ। ਉਹਨੂੰ ਯਾਦ ਆਇਆ ਜਦੋਂ ਉਹਨੇ ਸਰਦਾਰੋ ਨੂੰ ਖੱਡੂ ਦੇ ਮੰਜੇ ਉੱਤੇ ਪਈ ਦੇਖ ਲਿਆ ਸੀ ਤਾਂ ਪਿੱਛੋਂ ਉਹਨੂੰ ਕਿੰਨਾ ਕੁੱਟਿਆ ਸੀ। ਕੁੱਟ-ਕੁੱਟ ਅੱਧ ਮਰੀ ਕਰ ਦਿੱਤਾ ਸੀ। ਉਹਦਾ ਅੰਗ-ਅੰਗ ਪਾਂਡੂ ਦੇ ਪਾਥੜੇ ਵਾਂਗ ਕੁੱਟ ਦਿੱਤਾ ਸੀ। ਦੁੱਲਾ ਸੋਚਦਾ, ਉਸ ਦਿਨ ਉਹਦੇ ਵਿੱਚ ਕਿੰਨਾ ਜ਼ਾਲਿਮ ਮਨੁੱਖ ਉਤਰ ਆਇਆ ਸੀ। ਉਸ ਸਮੇਂ ਉਹ ਆਦਮੀ ਨਹੀਂ ਰਹਿ ਗਿਆ ਸੀ, ਉਹ ਤਾਂ ਕੋਈ ਖੂੰਖਾਰ ਜਾਨਵਰ ਸੀ। ਉਹ ਸੋਚਦਾ, ਉਸ ਦਿਨ ਦੀ ਕੁੱਟ ਉਹ ਸਾਰੀ ਉਮਰ ਨਹੀਂ ਭੁੱਲ ਸਕੇਗੀ। ਮਨ ਵਿੱਚ ਬਾਰ-ਬਾਰ ਚਿਤਾਰਦੀ ਹੋਵੇਗੀ। ਉਹਨੂੰ ਉਹਦੇ ਨਾਲ ਕਿੰਨੀ ਨਫ਼ਰਤ ਹੋ ਚੁੱਕੀ ਹੋਵੇਗੀ। ਉਹ ਝੁਰਦਾ, ਉਹਨੂੰ ਉਸ ਦਿਨ ਸਰਦਾਰੋ ਨੂੰ ਕੁੱਟਣਾ ਨਹੀਂ ਚਾਹੀਦਾ ਸੀ। ਘੁੱਟ ਵੱਟ ਲੈਂਦਾ ਤੇ ਮੁੰਡੇ ਦਾ ਵਿਆਹ ਕਰਕੇ ਘਰੋਂ ਤੋਰ ਦਿੰਦਾ। ਉਂਝ ਵੀ ਤਾਂ ਉਸਨੇ ਇਹੀ ਕੀਤਾ ਸੀ। ਫੇਰ ਉਹਨੇ ਇਹ ਵੀ ਸੋਚਿਆ ਕਿ ਉਹਨੇ ਆਪਣੇ ਪੁੱਤਰ ਖੱਡੂ ਨੂੰ ਕਿਉਂ ਨਾ ਕੁੱਟਿਆ ਮਾਰਿਆ। ਖੱਡੂ ਨੂੰ ਵੀ ਕੁੱਟਦਾ। ਉਹਨੇ ਖੱਡੂ ਨੂੰ ਇਸ ਕਰਕੇ ਨਹੀਂ ਕੁੱਟਿਆ ਕਿ ਉਹ ਆਪਣਾ ਪੁੱਤਰ ਸੀ, ਸਰਦਾਰੋ ਬੇਗਾਨੀ ਸੀ। ਇੱਕ ਗੱਲ ਇਹ ਵੀ ਸੀ ਕਿ ਖੱਡੂ ਖੁਦ ਮਰਦ ਸੀ। ਉਹ ਖੱਡੂ ਨੂੰ ਹੱਥ ਲਾਉਂਦਾ ਤਾਂ ਸ਼ਾਇਦ ਖੱਡੂ ਉਲਟਾ ਉਸੇ ਨੂੰ ਛੁਲਕ ਦਿੰਦਾ। ਖੱਡੂ ਆਖਰ ਨੌਜਵਾਨ ਸੀ, ਨਵਾਂ ਹੱਡ ਸੀ ਤੇ ਦੁੱਲਾ ਬੁੱਢਾ ਆਦਮੀ। ਹੱਡਾਂ ਦੀ ਥੋਥ, ਇੱਕ ਤਿੱਖਾ ਤਰਕ ਉਹਦੀ ਸੋਚ ਨੂੰ ਬੁਰੀ ਤਰ੍ਹਾਂ ਰੱਦ ਕਰਦਾ ਕਿ ਕੀ ਕੋਈ ਔਰਤ ਮੁੜ ਕੇ ਉਸ ਮਰਦ ਨੂੰ ਉਹੋ ਜਿਹਾ ਪਿਆਰ ਕਰ ਸਕਦੀ ਹੈ ਜਿਸ ਨੇ ਉਹਦੇ ਪੁੜੇ ਗਾਂ ਮੱਝ ਵਾਂਗ ਕੁੱਟੇ ਹੋਣ, ਭੰਨੇ ਹੋਣ। ਉਹ ਦਿਨ, ਉਹ ਸਮਾਂ ਉਹਨੂੰ ਯਾਦ ਆਇਆ ਤਾਂ ਉਹ ਆਪਣਾ ਮੱਥਾ ਫੜ ਕੇ ਬੈਠ ਗਿਆ। ਸਰਦਾਰੋ ਨੂੰ ਘਰੋਂ ਕੱਢਣ ਦਾ ਕੰਮ ਉਹਦੇ ਆਪਣੇ ਪੈਰੋਂ ਹੀ ਸ਼ੁਰੂ ਹੋਇਆ ਸੀ। ਦੁੱਲਾ ਉੱਠ ਕੇ ਬੈਠ ਗਿਆ। ਚੁਬਾਰੇ ਅੰਦਰ ਹੁੰਮਸ ਸੀ। ਉਹਨੇ ਬਾਰ ਅੱਗੇ ਖੜ੍ਹ ਕੇ ਦੇਖਿਆ, ਨਿੱਕੀ ਨਿੱਕੀ ਕਣੀ ਪੈਣ ਦੀ ਆਵਾਜ਼ ਸੀ। ਕਿਧਰੇ ਬਿਜਲੀ ਦੀ ਲਿਸ਼ਕ ਨਹੀਂ ਸੀ, ਨਾ ਹੀ ਬੱਦਲ ਗੱਜਦਾ ਸੀ। ਆਸਮਾਨ ਘੁਲਿਆ ਖੜ੍ਹਾ ਸੀ। ਕਿਤੇ ਵੀ ਅੰਬਰ ਦੀ ਚਿੱਟੀ ਕੰਨੀ ਨਹੀਂ ਦਿਸਦੀ ਸੀ। ਬਾਰ ਵਿੱਚ ਥੋੜ੍ਹੀ ਥੋੜ੍ਹੀ ਜਿਹੀ ਹਵਾ ਸੀ। ਉਹਨੇ ਮੰਜਾ ਘੜੀਸ ਕੇ ਬਾਰ ਅੱਗੇ ਕਰ ਲਿਆ। ਇੱਥੇ ਕੁਝ ਆਰਾਮ ਸੀ। ਫੇਰ ਉਹਦੇ ਦਿਮਾਗ ਵਿੱਚ ਮੈਂਗਲ ਆਇਆ। ਕੀ ਕੀਤਾ ਸਾਲੇ ਜੱਟ ਨੇ, ਉਹਦਾ ਘਰ ਹੀ ਉਜਾੜ ਦਿੱਤਾ। ਉਹਨੂੰ ਯਾਦ ਆ ਰਿਹਾ ਸੀ ਕਿ ਧੌਂਕਲ ਨਾਲ ਊਠਾਂ ਦੇ ਵਪਾਰ ਦੀ ਸਾਂਝ ਹੋਣ ਕਰਕੇ ਮੈਂਗਲ ਉਹਨਾਂ ਦੇ ਘਰ ਆਉਂਦਾ ਜਾਂਦਾ ਸੀ। ਪਹਿਲਾਂ ਉਹਦੀ ਖੱਡੂ ਨਾਲ ਲਿਹਾਜ਼ ਸੀ, ਫਿਰ ਚੰਨੂ ਨਾਲ ਹੋ ਗਈ। ਪਰ ਸਾਲੇ ਦਾ ਕੀ ਪਤਾ ਸੀ ਉਹ ਕਿਹੜੀ ਮਾਰ ਉੱਤੇ ਆਉਂਦਾ ਹੈ। ਕੀ ਪਤਾ ਉਹਦਾ ਕਿੰਨੇ ਕੁ ਚਿਰ ਤੋਂ ਸਰਦਾਰੋ ਨਾਲ ਸਬੰਧ ਸੀ। ਆਉਂਦਾ ਸੀ, ਖੱਡੂ ਨਾਲ ਗੱਲਾਂ ਮਾਰ ਰਿਹਾ ਹੁੰਦਾ। ਉਹ ਸਮਝਦਾ ਉਹ ਊਠ ਲੈ ਕੇ ਬੰਨਿਆਂ ਵਿੱਚ ਜਾਂਦੇ ਹਨ, ਮੁੰਡਿਆਂ ਦੀ ਦੋਸਤੀ ਹੈ, ਮੁੰਡੇ ਖੁੰਡੇ ਗੱਲਾਂ ਕਰਦੇ ਹੀ ਹੁੰਦੇ ਨੇ।
ਇੱਕ ਦੂਜੇ ਦੇ ਘਰੀਂ ਜਾਂਦੇ ਨੇ, ਪਰ ਕੀ ਪਤਾ ਸੀ ਉਹ ਕਿਉਂ ਆਉਂਦਾ ਸੀ। ਉਹਨਾਂ ਦਿਨਾਂ ਤੋਂ ਹੀ ਸਰਦਾਰੋ ਨਾਲ ਉਹਦੀ ਗੱਲਬਾਤ ਹੋਵੇਗੀ, ਪਰ ਸਰਦਾਰੋ ਤਾਂ ਖੱਡੂ ਨਾਲ ਸੀ, ਮੈਂਗਲ ਨਾਲ ਕਿਵੇਂ ਹੋਈ? ਉਹਨੂੰ ਸਮਝ ਨਾ ਆਉਂਦੀ ਕਿ ਉਹਨਾਂ ਦਿਨਾਂ ਵਿੱਚ ਉਹ ਕਿਉਂ ਖੱਡੂ ਕੋਲ ਆਉਂਦਾ ਸੀ। ਫਿਰ ਚੰਨੂ ਕੋਲ ਆਉਣ ਲੱਗਿਆ। ਚੰਨੂ ਕੋਲ ਵੀ ਉਵੇਂ ਜਿਵੇਂ ਬੈਠਾ ਗੱਲਾਂ ਮਾਰਦਾ, ਜਿਵੇਂ ਕਦੇ ਖੱਡੂ ਕੋਲ ਬੈਠਾ ਹੁੰਦਾ ਸੀ। ਕਦੇ-ਕਦੇ ਉਹ ਦੇਖਦਾ ਮੈਂਗਲ ਤੇ ਸਰਦਾਰੋ ਦੋਵੇਂ ਬੈਠੇ ਗੱਲਾਂ ਕਰ ਰਹੇ ਹੁੰਦੇ, ਹੱਸਦੇ ਵੀ ਸੁਣਦੇ। ਉਹ ਸਮਝਦਾ ਕਿ ਮੈਂਗਲ ਚੰਨੂ ਵਾਂਗ ਹੀ ਹੈ। ਚੰਨੂ ਸਰਦਾਰੋ ਨਾਲ ਗੱਲਾਂ ਮਾਰਦਾ ਹੈ ਤਾਂ ਮੈਂਗਲ ਵੀ ਮਾਰੀ ਜਾਵੇ ਗੱਲਾਂ, ਕੀ ਫਰਕ ਪੈਂਦਾ ਹੈ? ਦੁੱਲੇ ਦੇ ਮਨ ਵਿੱਚ ਮੈਂਗਲ ਬਾਰੇ ਕਦੇ ਭੋਰਾ ਵੀ ਮੈਲ ਨਹੀਂ ਉੱਠੀ ਸੀ। ਹਾਂ, ਉਦੋਂ ਸ਼ੱਕ ਜ਼ਰੂਰ ਹੋਇਆ ਜਦੋਂ ਉਹ ਕਦੇ-ਕਦੇ ਸਵੇਰੇ ਹੀ ਘਰ ਆਉਂਦਾ ਤੇ ਸਰਦਾਰੋ ਬਿਨਾਂ ਕਹੇ ਉਹਦੇ ਲਈ ਚਾਹ ਬਣਾਉਂਦੀ ਤੇ ਉਹ ਚਾਹ ਪੀਂਦੇ ਗੁੱਝੀਆਂ ਜਿਹੀਆਂ ਗੱਲਾਂ ਕਰਦੇ, ਆਸਾ-ਪਾਸਾ ਤਾੜਦੇ, ਅਜਿਹਾ ਉਹ ਉਦੋਂ ਕਰਦੇ ਜਦੋਂ ਚੰਨੂ ਉਹਨਾਂ ਕੋਲੋਂ ਉੱਠ ਕੇ ਕਿਧਰੇ ਤੁਰ ਗਿਆ ਹੁੰਦਾ। ਦੁੱਲੇ ਨੂੰ ਉਹ ਦਿਨ ਵੀ ਨਹੀਂ ਭੁੱਲਦਾ ਸੀ ਜਦੋਂ ਉਹਨੇ ਮੈਂਗਲ ਕਰਕੇ ਸਰਦਾਰੋ ਨੂੰ ਖਾਸਾ ਹੀ ਘੂਰ ਦਿੱਤਾ ਸੀ। ਉਹ ਉਹਦੇ ਵੱਲ ਚੰਗਿਆੜੇ ਵਾਂਗ ਮੱਚਦੀਆਂ ਅੱਖਾਂ ਨਾਲ ਝਾਕੀ ਸੀ, ਜਿਵੇਂ ਉਹਨੂੰ ਖਾ ਜਾਣਾ ਹੋਵੇ। ਉਸ ਤੋਂ ਬਾਅਦ ਫੇਰ ਤਾਂ ਉਹ ਚਲੀ ਹੀ ਗਈ। ਅਸਲ ਵਿੱਚ ਸਰਦਾਰੋ ਉਹ ਤੋਂ ਅੱਕੀ ਪਈ ਸੀ। ਉਹ ਨਿੱਤ ਉਹਨੂੰ ਘੂਰਦਾ ਸੀ, ਨਿੱਤ ਉਹਨੂੰ ਤਾੜ-ਫਾੜ ਕਰਦਾ। ਅਖੀਰ ਇੱਕ ਦਿਨ ਉਹਨੇ ਘਰੋਂ ਭੱਜ ਕੇ ਹੀ ਸਾਹ ਲਿਆ। ਬਹੁਤ ਮਾੜਾ ਕੀਤਾ ਉਹਨੇ। ਆਖਰੀ ਉਮਰ ਵਿੱਚ ਉਹ ਉਹਨੂੰ ਐਨ ਵਿਚਾਲੇ ਡੋਬਾ ਦੇ ਗਈ। ਉਹਨੇ ਤਾਂ ਤੀਜਾ ਵਿਆਹ ਇਸ ਕਰਕੇ ਕਰਾਇਆ ਸੀ ਕਿ ਇਹ ਔਰਤ ਬੁੱਢੇ ਵਾਰੇ ਉਹਦਾ ਸਹਾਰਾ ਬਣੇਗੀ, ਪਰ ਉਹ ਤਾਂ ਆਪ ਹੀ ਉਹਨੂੰ ਬੇਸਹਾਰਾ ਕਰਕੇ ਤੁਰਦੀ ਬਣੀ। ਪੌ ਫਟ ਚੁੱਕੀ ਸੀ। ਬਾਹਰ ਮੱਧਮ ਜਿਹਾ ਚਾਨਣ ਸੀ, ਕਣੀਆਂ ਬੰਦ ਸਨ, ਪਰ ਆਸਮਾਨ ਬੱਦਲਾਂ ਨਾਲ ਭਰਿਆ ਹੋਇਆ ਸੀ। ਇਹ ਬੱਦਲ ਚੜ੍ਹਦੇ ਵੱਲ ਭੱਜੇ ਜਾ ਰਹੇ ਸਨ। ਦੁੱਲੇ ਨੇ ਬਾਹਰ ਨਿਕਲ ਕੇ ਦੇਖਿਆ, ਹਵਾ ਚੱਲ ਰਹੀ ਸੀ। ਉਹਨੂੰ ਸੌਖਾ ਸਾਹ ਆਇਆ। ਜੰਗਲੇ ਉੱਤੋਂ ਦੀ ਨਿਗਾਹ ਮਾਰੀ। ਚੰਨੂ ਦੀ ਬਹੂ ਖੂਹ ਵਿੱਚੋਂ ਪਾਣੀ ਖਿੱਚ ਰਹੀ ਸੀ। ਉਹਨੇ ਲੇਪਣ ਲਾਇਆ, ਹੁਣ ਉਹ ਚਾਹ ਬਣਾਏਗੀ। ਉਹਨੇ ਖਾਲੀ ਮੰਜਾ ਬਾਹਰ ਕੱਢ ਲਿਆ ਤੇ ਪੈ ਗਿਆ। ਥੋੜ੍ਹੀ ਦੇਰ ਬਾਅਦ ਗਾਨੀ ਚਾਹ ਦੀ ਗੜਵੀ ਲੈ ਕੇ ਆਈ, ਵਾਟੀ ਵਿੱਚ ਰੱਖ ਕੇ। ਵਾਟੀ ਥੱਲੇ ਚੁੰਨੀ ਦਾ ਲੜ ਸੀ। ਦੁੱਲੇ ਦਾ ਸੀਤ ਨਿਕਲ ਗਿਆ। ਏਦਾਂ ਹੀ ਸਰਦਾਰੋ ਚਾਹ ਦੀ ਗੜਵੀ ਲੈ ਕੇ ਆਉਂਦੀ ਹੁੰਦੀ ਸੀ। ਉਹ ਕਿੰਨੀ ਸੇਵਾ ਕਰਦੀ ਸੀ ਉਹਦੀ। ਉਹਦੇ ਕੱਪੜੇ ਧੋਂਦੀ, ਚੌਥੇ ਦਿਨ ਕੁੜਤਾ ਚਾਦਰਾ ਧੋ ਦੇਣਾ, ਪੱਗ ਧੋ ਦੇਣੀ, ਕੇਸੀ ਉਹਨੂੰ ਆਪ ਨਵ੍ਹਾਉਂਦੀ, ਖੱਟੀ ਲੱਸੀ ਤੱਤੀ ਕਰ ਲੈਂਦੀ, ਵਿੱਚ ਸਰ੍ਹੋਂ ਦਾ ਤੇਲ ਪਾ ਲੈਂਦੀ। ਉਹਨੂੰ ਪਟੜੇ ਉੱਤੇ ਬਿਠਾ ਕੇ ਆਪ ਪੀੜ੍ਹੀ ਲੈ ਕੇ ਬੈਠ ਜਾਂਦੀ, ਮਲ-ਮਲ ਕੇ ਵਾਲਾਂ ਦੀ ਮੈਲ ਕੱਢਦੀ। ਉਹਦੇ ਹੱਥਾਂ ਵਿੱਚ ਕੋਈ ਅਨੋਖਾ ਸੁਆਦ ਸੀ। ਤੇ ਫਿਰ ਰਾਤ ਸਮੇਂ ਜਦੋਂ ਉਹ ਉਹਦੀਆਂ ਬਾਹਾਂ ਵਿੱਚ ਹੁੰਦੀ, ਲੱਗਦਾ ਉਹਦੇ ਅੰਗਾਂ ਦਾ ਗੋਲ ਮਾਸ ਉਹਦੇ ਆਪਣੇ ਸਰੀਰ ਦਾ ਹੀ ਹਿੱਸਾ ਹੋਵੇ।
اوہدے اپنے انگاں وچوں وی سواد اٹھدا۔ اوہ تاں رام توری دی ویل وانگ لپٹ جاندی سی اوہدے سریر نال۔ کنا نگھ سی اوہدے انگاں وچ، کنا سواد سی اوہدے انگاں وچ۔ اس سمیں اوہ ساری دی ساری اوہدی ہوندی۔ دلے نوں اوہدے سارے قصور بھل جاندے۔ اوہدے لمے ساہ دلے نوں جوان کر کر جاندے۔ دلے نوں ایہہ گل بھلدی جاپدی کہ سردارو پہلاں کھڈو نال سی تے فیر مینگل نال۔ کی ہویا جے اوہناں نال اوہدا سریرک سبندھ سی، فیر وی اوہ اس دی سی، اوہدی اپنی عورت۔ اوہدے اتے پورا قبضہ سی اوہدا۔ ہن اوہدے اتے اس دا کوئی قبضہ نہیں رہ گیا۔ سردارو تاں پھل سی گلاب دا، کھڑیا ہویا تے چار چفیرے مہکاں ونڈدا۔ جے اوہنوں کوئی ہور وی سنگھ لیندا سی تاں کی سی؟ گلاب دا بوٹا تاں اوہدے اپنے ویہڑے وچ سی، اوسے دا سی۔ سنگھن والیاں نوں اوہنے ورجیا تاں اوہ ظالم گلاب نوں جڑوں اکھیڑ کے ہی لے گئے کدھرے۔ دلے نوں سردارو دے اوڑکے آؤندے، جیویں اوہ تھلے ویہڑے وچ ہی کدھرے کھڑی ہے، گانی نال گلاں کردی ہے، نہرو نوں گودی چکیا ہویا ہے، کھوہی دے فرش اتے کپڑے دھو رہی ہے، اپنی کوتھلی وچ چیزاں کڈھ پا رہی ہے۔ ہنے پوڑیاں چڑھے گی تے مہک وانگ اوہدے کول ہووے گی۔ اوہدے وجود وچ عجیب طرح دی مہک سی۔ ہوا اس مہک دے نال نال چلدی۔ دلہ چاہ پی کے اٹھیا۔ چپ چپیتا جیہا ہی باہر نیائیاں ول جنگل پانی گیا۔ جاندا ہویا اوہ کھوہ دی چونکڑی ول جھاکیا سی۔ اک بندہ بیٹھا سی، اوہدا منہ دوجے پاسے سی۔ اوہ مڑ کے آیا تاں چونکڑی اتے پنج ست بندے سن، اچا اچا بول کے مینہ دیاں گلاں کردے۔ جدوں اوہناں دی نگاہ دلے اتے پئی تاں اوہ سب چپ ہو گئے۔ اوہناں دی ایہہ چپ دلے ਨੂੰ چھری وانگ چیر گئی۔ اوہ اوہناں ول بہتا جھاکیا نہیں، اوہنوں ڈر سی اوہ اوہناں ول جھاکیا تاں اوہناں دیاں اکھاں دے تیر اوہدے پُر پُر نوں ونھ دین گے۔ ਚੁਬਾਰੇ چڑھ ਕੇ اوہنے ڈھول دا کپڑا لاہیا، تھلے ویہڑے وچ آ کے چھلے کس لئے۔ ਢੋਲ گل وچ پا کے چھٹی دی ترڑ ترڑ کیتی تے ڈگا لا دتا۔ ਢੋਲ ਦੈਂਗੜ ਦੈਂਗੜ کر کے وجن لگیا۔ ویہڑا چھڈ کے اوہ چوگان وچ چلیا گیا۔ تیزی نال ਢੋਲ وجاؤن لگیا۔ اک بند ਢੋਲ وجاؤنا بند کیتا تاں اوہنے سنیا جیویں پنڈ دے چڑھدے پاسے وی ਢੋਲ وجدا ہووے۔ اوہنے بڑی تیزی نال ਢੋਲ وجایا، جیویں ਢੋਲ دا مڑھکا کڈھ دینا ہووے۔ چوگان وچوں ٹر کے اوہ ਢੋਲ ਵਜਾਉਂਦਾ ਵਜਾਉਂਦਾ کھوہی کول آ کھڑا تے تیزی نال ਢੋਲ وجایا۔ اوہدا من اک تھاں ٹھہردا نہیں سی۔ اوہدا چت سی کہ دھرتی دا کن کن اوہدے ਢੋਲ ਨੂੰ سنے۔ اوہ ਢੋਲ ਵਜਾਉਂਦਾ ਵਜਾਉਂਦਾ حویلی توں باہر ہو گیا۔ کھوہ کول آ کھڑا۔ اوہدا ڈگا ਢੋਲ ਨੂੰ ਬੁਰੀ ਤਰ੍ਹਾਂ ਕੁੱਟ رہیا سی۔ ڈگے دی تیز رفتار آواز نال کھوہ دا محل وی بولن لگیا، جیویں ਢੋਲ ਦੀ ਆਵਾਜ਼ کھوہ وچوں آؤندی ہووے۔
ਉਹਨੂੰ ਕੋਈ ਪਤਾ ਨਹੀਂ ਸੀ ਕਿ ਖੂਹ ਦੀ ਚੌਂਕੜੀ ਉੱਤੇ ਕੌਣ ਬੈਠਾ ਹੈ, ਉਹਦੇ ਬਾਰੇ ਉਹ ਕੀ ਗੱਲਾਂ ਕਰਦੇ ਨੇ। ਖੂਹ ਦੇ ਬੋਹੜ ਉੱਤੇ ਬੈਠੇ ਪੰਛੀ ਫਰ-ਫਰ ਕਰਕੇ ਉੱਡ ਗਏ। ਢੋਲ ਦੀ ਆਵਾਜ਼ ਨਾਲ ਬੋਹੜ ਦੇ ਪੱਤੇ ਕੰਬਣ ਲੱਗੇ। ਦੁੱਲਾ ਖੂਹ ਤੋਂ ਵੀ ਅੱਗੇ ਤੁਰ ਗਿਆ। ਤੁਰਦਾ-ਤੁਰਦਾ ਨਿਆਈਆਂ ਟੱਪ ਕੇ ਉਹ ਟਿੱਬੇ ਉੱਤੇ ਜਾ ਚੜ੍ਹਿਆ ਤੇ ਬਹੁਤ ਤੇਜ਼ ਗਤੀ ਨਾਲ ਢੋਲ ਵਜਾਉਣ ਲੱਗਿਆ। ਢੋਲ ਵਜਾ ਕੇ ਉਹਦੇ ਮਨ ਨੂੰ ਰਾਹਤ ਮਿਲ ਰਹੀ ਸੀ। ਮੀਂਹ ਹਟਿਆ ਦੇਖ ਕੇ ਪਿੰਡ ਦੇ ਮੁੰਡੇ ਡੰਗਰਾਂ ਨੂੰ ਖੇਤਾਂ ਵੱਲ ਲੈ ਆਏ ਸਨ। ਉਹਨਾਂ ਦੇ ਪਸ਼ੂ ਬੰਜਰ ਜ਼ਮੀਨਾਂ ਵਿੱਚ ਖੜ੍ਹੇ ਸਨ। ਖਾਣ ਨੂੰ ਕੁਝ ਮਿਲਦਾ ਤਾਂ ਮੂੰਹ ਮਾਰਦੇ। ਕੁਝ ਪਸ਼ੂ ਬੰਨਿਆਂ ਵੱਲ ਜਾ ਰਹੇ ਸਨ। ਟਿੱਬੇ ਉੱਤੇ ਢੋਲ ਵੱਜਦਾ ਦੇਖ ਕੇ ਕਿੰਨੇ ਸਾਰੇ ਮੁੰਡੇ ਦੁੱਲੇ ਕੋਲ ਆ ਖੜ੍ਹੇ ਤੇ ਉਹਦਾ ਢੋਲ ਸੁਣਨ ਲੱਗੇ। ਦੁੱਲੇ ਦਾ ਮੁੰਡਿਆਂ ਵੱਲ ਕੋਈ ਧਿਆਨ ਨਹੀਂ ਸੀ। ਉਹਦੀਆਂ ਅੱਖਾਂ ਬੰਦ ਸਨ। ਉਹ ਬੇਤਹਾਸ਼ਾ ਢੋਲ ਨੂੰ ਕੁੱਟ ਰਿਹਾ ਸੀ, ਸਿਰ ਦਾ ਭਾਰ ਇੱਕ ਪਾਸੇ ਸਿੱਟ ਕੇ ਜਿਵੇਂ ਕੋਈ ਭਜਨ ਕਰਦਾ ਹੋਵੇ। ਸੁਹਾਣੀ ਹਵਾ ਚੱਲ ਰਹੀ ਸੀ। ਲੱਗਦਾ ਹੀ ਨਹੀਂ ਸੀ ਕਿ ਇਹ ਗਰਮੀ ਦਾ ਮੌਸਮ ਹੈ। ਆਸਮਾਨ ਵਿੱਚ ਬੱਦਲ ਚੜ੍ਹਦੇ ਵੱਲ ਭੱਜੇ ਜਾ ਰਹੇ ਸਨ। ਦੁੱਲਾ ਕਦੇ-ਕਦੇ ਢੋਲ ਵਜਾਉਣਾ ਬੰਦ ਕਰਦਾ ਤੇ ਬਿੰਦ ਦੀ ਬਿੰਦ ਉਹਨੂੰ ਸੁਣਦਾ ਕਿ ਪਿੰਡ ਦੇ ਪਰਲੇ ਪਾਸੇ ਵੀ ਢੋਲ ਵੱਜ ਰਿਹਾ ਹੈ। ਉੱਧਰ ਢੋਲ ਦੀ ਆਵਾਜ਼ ਨਾਲ ਆਵਾਜ਼ ਮਿਲਾਉਣ ਲਈ ਆਪਣਾ ਢੋਲ ਫੇਰ ਵਜਾਉਣ ਲੱਗਦਾ। ਉਹਨੇ ਢੋਲ ਵਜਾਉਣਾ ਬੰਦ ਕਰਕੇ ਟਿੱਬੇ ਦੇ ਸਾਫ਼ ਗਿੱਲੇ ਰੇਤੇ ਉੱਤੇ ਡੱਗੇ ਨਾਲ ਬਰਾਬਰ ਦੋ ਲਕੀਰਾਂ ਖਿੱਚੀਆਂ, ਇੱਕ ਵੱਡੀ ਲਕੀਰ ਤੇ ਇੱਕ ਛੋਟੀ, ਤੇ ਫੇਰ ਢੋਲ ਵਜਾਉਣ ਲੱਗਿਆ। ਢੋਲ ਵਜਾਉਂਦੇ-ਵਜਾਉਂਦੇ ਉਹਨੇ ਅੱਖਾਂ ਖੋਲ੍ਹੀਆਂ। ਉਹਨੂੰ ਦਿਸਿਆ ਜਿਵੇਂ ਲਕੀਰਾਂ ਦੇ ਸਿਰੇ ਮਿਲ ਗਏ ਹੋਣ। ਹੁਣ ਉਹ ਹੋਰ ਤੇਜ਼ੀ ਨਾਲ ਢੋਲ ਵਜਾ ਰਿਹਾ ਸੀ।